ਮੇਰੇ ਰਿਸ਼ਤੇਦਾਰ ਇੱਥੇ ਆਉਂਦੇ ਸੀ, ਮੇਰੇ ਫੁੱਫੜ ਜੀ ਨੂੰ ਕੈਂਸਰ ਸੀ ਤੇ ਉਹ ਠੀਕ ਹੋ ਗਏ ਇੱਥੋਂ, ਉਹਨਾਂ ਨੇ ਮੈਨੂੰ ਇੱਥੇ ਭੇਜਿਆ ਸੀ।
ਯਾਨੀ ਉਹਨੂੰ ਕੈਂਸਰ ਸੀਗਾ, ਉਮਰ ਦਰਾਜ, ਉਹ ਵੀ ਠੀਕ ਹੋ ਗਏ ਇੱਥੇ ਆ ਕੇ।
ਹਾਂਜੀ। ਹਾਂਜੀ।
ਸ਼ੂਗਰ ਦੀ ਪ੍ਰੋਬਲਮ ਸੀ ਜੀ।
ਸ਼ੂਗਰ ਦੀ ਕਿੰਨੀ ਕੁ ਰਹਿੰਦੀ ਸੀ ਜੀ?
ਸ਼ੂਗਰ ਖਾਣਾ ਦੇਖੋ 200 ਤੋਂ ਉੱਤੇ ਰਹਿੰਦੀ ਸੀ।
ਠੀਕ ਹੈ।
ਤੇ ਜਿੱਦਣ ਦੇ ਪੀਣ ਡਏ ਆ ਉਦਣ ਦੀ ਕੰਟਰੋਲ 'ਚ।
ਉਦੋਂ ਦੇ ਕੰਟਰੋਲ ਹੈ।
ਇਹ ਮੈਨੂੰ ਸ਼ੂਗਰ ਤੇ ਬੀਪੀ ਦੋਨੇ ਹੀ ਸੀਗੀਆਂ ਜੀ, ਤੇ ਮੈਂ 6ਵੀਂ 7ਵੀਂ ਵਾਰੀ ਆ ਗਿਆ ਤੇ ਅੱਧ ਤੱਕ ਤਾਂ ਕੰਟਰੋਲ ਹੋ ਗਈ।
ਕਿੰਨੇ ਕੁ ਪੈਸੇ ਆਪਣੇ ਆਪ ਨੂੰ ਹੁਣ ਅੱਗੇ ਨਾਲੋਂ ਚੰਗਾ ਮਹਿਸੂਸ ਕਰ ਰਹੇ
ਮੈਂ ਜੀ ਖੇਤੀਬਾੜੀ ਕਰਦਾ, ਸਾਰਾ ਕੰਮ ਕਹੀ ਦਾ ਕਰਦਾ।
ਹੋ? ਠੀਕ ਹੈ ਜੀ।
ਟਰੈਕਟਰ ਚਲਾਉਣਾ ਹੁਣ ਕੋਈ ਮੁਸ਼ਕਲ ਨਹੀਂ, ਕਦੀ ਆ ਕਿਤੇ ਮਾੜੀ ਜਿਹੀ ਕੋਈ ਹੋਵੇ, ਨਹੀਂ ਤੇ ਬਿਲਕੁਲ ਸਹੀ ਹੈ ਮੈਂ।
ਤੇ ਮੈਨੂੰ ਹਾਰਟ ਦੀ ਪ੍ਰੋਬਲਮ ਆ ਤੇ 20 ਸਾਲ ਤੋਂ ਲੈ ਕੇ ਮੈਨੂੰ ਸ਼ੂਗਰ ਦੀ ਪ੍ਰੋਬਲਮ ਆ।
ਓਹੋ, ਦੋਨੇ ਹੋਏ ਪਏ ਕੰਮ, ਸ਼ੂਗਰ ਵੀ ਤੇ ਠੀਕ ਹੈ, ਠੀਕ ਹੈ।
ਦੋਨੇ ਤੇ ਹਾਂਜੀ, ਬੀਪੀ ਵੀ ਹਾਈ ਰਹਿੰਦਾ ਜੀ। ਹਾਂਜੀ, ਤੀਜਾ ਕਾੜਾ ਯਾਨੀ ਕਿ ਜਿੱਦਾਂ ਪੰਜ ਛੇ ਕਾੜੇ ਪੀ ਲਏ ਤਾਂ ਠੀਕ ਹੋ ਸਕਦੇ ਆ ਜੀ।
ਇਹ ਮੈਂ ਇੱਥੇ ਪਤਾ ਲੱਗਿਆ ਜਿੱਦਾਂ ਵੀ ਮਤਲਬ ਨਾ ਹਾਰਟ ਦੀ ਬਲੋਕੇਜ ਦੀ ਆਉਂਦੀ ਸੀ, ਦੋ ਸਟੰਟ ਪਾਉਣ ਨੂੰ ਕਹਿੰਦੇ ਸੀ ਡਾਕਟਰ ਸਾਹਿਬ।
ਤੁਹਾਡੇ ਦੋ ਸਟੰਟ ਪਾਉਣ ਨੂੰ ਕਹਿੰਦੇ ਸੀਗੇ? ਅੱਛਾ, ਠੀਕ ਹੈ।
ਹਾਂ, ਇੱਕ ਪਿਆ ਤੇ ਜੀ ਇੱਕ ਮੈਂ ਇੱਦਾਂ ਮੈਂ ਚਲ ਕਾੜਾ ਕੂੜਾ ਪੀ ਕੇ ਕਹਿੰਦੇ ਦੇਖ ਲਓ ਬੰਦਾ ਹੁਣ ਕੀ ਮਰਦਾ ਕੀ ਨਹੀਂ ਕਰਦਾ, ਦੇਖਦਾ ਹੀ ਹੈ ਬੰਦਾ।
ਬਿਲਕੁਲ ਸੱਚ ਹੈ ਜੀ। ਇਹ ਪਹਿਲੀ ਵਾਰ ਅੱਜ ਆਏ ਹੋ, ਦੂਜੀ ਵਾਰ ਆਏ ਹੋ?
ਮੈਂ ਦੂਸਰੀ ਵਾਰ ਆਇਆ।
ਦੂਸਰੀ ਵਾਰ ਆਏ ਹੋ। ਪਹਿਲੀ ਵਾਰ ਕਦੋਂ ਆਏ ਸੀਗੇ?
ਪਹਿਲੀ ਵਾਰੀ ਪਿਛਲੇ ਪਿਛਲੇ ਹਫ਼ਤੇ ਬੁੱਧਵਾਰ।
ਪਿਛਲੇ ਹਫਤੇ ਆਏ ਸੀ, ਪਿਛਲੇ ਬੁੱਧਵਾਰ ਨੂੰ।
ਹਾਂਜੀ।
ਕਿੰਨਾ ਕੁ ਥੋੜ੍ਹਾ ਜਿਹਾ ਫਰਕ ਕੀ ਮਹਿਸੂਸ ਕਰ ਰਹੇ ਹੋ ਆਪਣੇ ਆਪ 'ਚ?
ਕੁਛ ਤੇ ਮਤਲਬ ਹੁੰਦਾ ਹਜੇ ਫਿਲਹਾਲ ਮੈਂ ਤਾਂ ਦਵਾਈ
ਮਤਲਬ ਜੇ ਇੱਕ ਵਾਰ ਹੀ ਕਾੜਾ ਪੀਣ ਨਾਲ ਜੇ ਕੁਝ ਮਹਿਸੂਸ ਹੋ ਰਿਹਾ ਤਾਂ ਬਹੁਤ ਵੱਡੀ ਗੱਲ ਹੈ ਜੀ ਇਹ ਤਾਂ।
ਹੋ ਰਿਹਾ, ਹੋ ਰਿਹਾ, ਹੋ ਰਿਹਾ।
ਸੋ ਗੱਲਬਾਤ ਕਰਦੇ ਨਾਲ ਕੁਝ ਹੋਰ ਮਰੀਜ਼ਾਂ ਨਾਲ। ਤੁਹਾਡਾ ਨਾਮ ਜੀ?
ਸੁਨੀਤਾ।
ਸੁਨੀਤਾ ਜੀ, ਕਿੱਥੇ ਰਹਿਣ ਵਾਲੇ ਹੋ?
ਅਸੀਂ ਜਲੰਧਰ ਰਹਿਣ ਵਾਲੇ ਹਾਂ ਤੇ ਨਿਊ ਰਾਜਨਗਰ ਰਹਿੰਦੇ ਜਲੰਧਰ।
ਠੀਕ ਹੈ ਜੀ। ਇੱਥੇ ਕਿਵੇਂ ਆਉਣਾ ਹੋਇਆ, ਕੀ ਤਕਲੀਫ ਇੱਥੇ ਖਿੱਚ ਕੇ ਲੈ ਕੇ ਆਈ ਹੈ?
ਮੇਰੇ ਰਿਸ਼ਤੇਦਾਰ ਇੱਥੇ ਆਉਂਦੇ ਸੀ, ਮੇਰੇ ਫੁੱਫੜ ਜੀ ਨੂੰ ਕੈਂਸਰ ਸੀ ਤੇ ਉਹ ਠੀਕ ਹੋ ਗਏ ਇੱਥੋਂ, ਉਹਨਾਂ ਨੇ ਮੈਨੂੰ ਇੱਥੇ ਭੇਜਿਆ ਸੀ।
ਯਾਨੀ ਉਹਨੂੰ ਕੈਂਸਰ ਸੀਗਾ, ਉਮਰ ਦਰਾਜ, ਉਹ ਵੀ ਠੀਕ ਹੋ ਗਏ ਇੱਥੇ ਆ ਕੇ।
ਹਾਂਜੀ। ਹਾਂਜੀ।
ਤੇ ਅੱਛਾ, ਤੁਹਾਨੂੰ ਹੁਣ ਇਸ਼ੂ ਕੀ ਹੈ ਜੀ ਆਇਆ ਹੋਇਆ?
ਮੈਨੂੰ ਹਾਰਟ ਦੀ ਪ੍ਰੋਬਲਮ ਸੀ ਔਰ ਸਾਹ ਚੜ੍ਹਦਾ ਸੀ।
ਠੀਕ ਹੈ, ਸਾਹ ਚੜ੍ਹਦਾ ਸੀਗਾ ਤੇ ਹਾਰਟ ਦੀ ਪ੍ਰੋਬਲਮ ਸੀਗੀ, ਯਾਨੀ ਸਟੰਟ ਪੈ ਕੇ ਬਲੋਕੇਜ ਹੁੰਦੀ ਹੈ ਜੀ ਹਜੇ?
ਹਾਂਜੀ। ਨਹੀਂ, ਬਲੋਕਿੰਗ ਹੁੰਦੀ ਹੈ, ਸਟੈਂਟ ਨਹੀਂ ਪਿਆ।
ਠੀਕ ਹੈ। ਕਿੰਨੀ ਵਾਰ ਆਏ ਹੋ ਜੀ ਇੱਥੇ?
ਮੈਂ ਪੰਜਵੀਂ ਵਾਰ ਆਈ ਹਾਂ।
ਸੋ ਪਹਿਲੀ ਵਾਰ ਦੇ ਮੁਕਾਬਲੇ ਔਰ ਪੰਜਵੀਂ ਵਾਰ ਆਏ ਹੋ, ਕਿੰਨਾ ਕੁ ਫਰਕ ਮਹਿਸੂਸ ਕਰ ਰਹੇ ਹੋ ਆਪਣੇ ਆਪ 'ਚ?
ਮੈਨੂੰ ਪਹਿਲੀ ਵਾਰ ਤਾਂ ਨਹੀਂ ਸੀ ਫਰਕ ਪਿਆ, ਮੈਨੂੰ ਤੀਸਰੇ ਕਾੜੇ ਦੇ ਨਾਲ ਫਰਕ ਕਾਫੀ ਪੈ ਗਿਆ ਏ ਵੀ ਅੱਗੇ ਮੈਂ ਬਿਲਕੁਲ ਘਰ ਦਾ ਕੰਮ ਨਹੀਂ ਸੀ ਕਰ ਸਕਦੀ, ਹੁਣ ਮੈਂ ਬਿਲਕੁਲ ਘਰ ਦਾ ਕੰਮ ਕਰ ਸਕਦੀ ਹਾਂ।
ਯਾਨੀ 100 ਚੋਂ ਕਿੰਨੇ ਪਰਸੈਂਟ ਆਪਣੇ ਆਪ ਨੂੰ ਠੀਕ ਮਹਿਸੂਸ ਕਰ ਰਹੇ ਹੋ?
ਮੈਨੂੰ 50% ਅਰਮਾਨ।
ਬਹੁਤ ਵੱਡੀ ਗੱਲ ਹੈ, 50% ਮਹਿਸੂਸ ਕਰ ਰਹੇ ਹੋ।
ਹਾਂਜੀ। ਹਾਂਜੀ।
ਸੋ ਉਮੀਦ ਹੈ ਵੀ ਦੋ ਚਾਰ ਵਾਰ ਹੋਰ ਆ ਕੇ ਠੀਕ ਹੋ ਜਾਓਗੇ, ਹੈ?
ਹਾਂਜੀ।
ਚਲੋ, ਤੇ ਹੋਰ ਜੇ ਤੁਹਾਨੂੰ ਦੇਖ ਰਹੇ ਦਰਸ਼ਕ ਜਿਹੜੇ ਤੁਹਾਡੇ ਵਾਂਗੂ ਹਾਰਟ ਦੀ ਬਲੋਕੇਜ ਤੋਂ ਪੀੜਤ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਉਹਨਾਂ ਨੇ ਇਹ ਕਹਾਂਗੇ ਕਿ ਭੋਗਪੁਰ ਜਾਓ ਜੀ, ਉੱਥੇ ਡਾਕਟਰ ਸਾਹਿਬ ਰਹਿੰਦੇ ਨੇ ਅਤੇ ਠੀਕ ਹੈ।
ਠੀਕ ਹੈ।
ਹਾਂਜੀ।
ਤੇ ਕਾੜੇ ਦਾ ਤੋਂ ਕੋਈ ਪੈਸੇ ਵੀ ਲੈਂਦੇ ਨੇ ਕਾੜਾ ਪਿਲਾਉਣ ਦੇ?
ਨਹੀਂ, ਕਾੜਾ ਫਰੀ ਪਿਆਉਂਦੇ ਨੇ, ਦਵਾਈ ਦੇ ਬਸ ਪੈਸੇ ਲੈਂਦੇ ਨੇ।
ਠੀਕ, ਕਾੜਾ ਦੇ ਕੋਈ ਪੈਸਾ ਨਹੀਂ ਹੈਗੇ ਹੈ।
ਨਹੀਂ, ਕੋਈ ਪੈਸਾ ਨਹੀਂ।
ਚਲੋ ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਹਾਂ।
ਗੁਰਮੇਲ ਸਿੰਘ ਜੀ।
ਗੁਰਮੇਲ ਸਿੰਘ ਜੀ, ਕਿੱਥੇ ਰਹਿਣ ਵਾਲੇ ਹੋ?
ਅਸੀਂ ਇਥੋਂ ਲੋਹੀਆਂ ਦੇ ਲਾਗੇ ਫੁੱਲ ਪਿੰਡ।
ਠੀਕ ਹੈ।
ਤੇ ਆਏ ਹਾਂ ਜੀ ਯੂਕੇ ਤੋਂ ਜੀ।
ਕੀ ਬਾਤ ਹੈ, ਮੋਸਟ welcome ਜੀ।
ਹਾਂਜੀ। ਹਾਂਜੀ।
ਸਵਾਗਤ ਹੈ। ਤੇ ਇੱਥੇ ਆਉਣ ਦਾ ਕੀ ਸਬੱਬ ਬਣਿਆ ਹੈ?
ਇੱਥੇ ਸਬੱਬ ਜੀ, ਮੈਂ ਪਹਿਲਾਂ ਤਾਂ ਗਿਆ ਭਾਈ ਰੂਪਾ, ਮੈਨੂੰ ਜਦੋਂ ਪਤਾ ਲੱਗਾ।
ਠੀਕ ਹੈ।
ਤੇ ਉੱਥੇ ਫਿਰ ਹਾਂਜੀ, ਐਤਵਾਰ ਨੂੰ ਹੁੰਦੇ ਆ ਜੀ।
ਭਾਈ ਰੂਪਾ ਜਿੱਥੇ ਐਤਵਾਰ ਨੂੰ ਹੁੰਦੇ ਨੇ। ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ।
ਤੇ ਮੈਨੂੰ ਹਾਰਟ ਦੀ ਪ੍ਰੋਬਲਮ ਆ ਤੇ 20 ਸਾਲ ਤੋਂ ਲੈ ਕੇ ਮੈਨੂੰ ਸ਼ੂਗਰ ਦੀ ਪ੍ਰੋਬਲਮ ਆ।
ਓਹੋ, ਦੋਨੇ ਹੋਏ ਪਏ ਕੰਮ, ਸ਼ੂਗਰ ਵੀ ਤੇ ਹਾਰਟ ਵੀ।
ਦੋਨੇ ਹੀ। ਤੇ ਹਾਂਜੀ, ਬੀਪੀ ਵੀ ਹਾਈ ਰਹਿੰਦਾ ਜੀ।
ਠੀਕ ਹੈ, ਠੀਕ ਹੈ,
ਹਾਂਜੀ। ਤੇ ਮੈਨੂੰ ਪਤਾ ਲੱਗਾ ਤਾਂ ਮੈਂ ਉੱਥੇ ਪਹੁੰਚਿਆ। ਉਹ ਕਹਿੰਦੇ ਜੇ ਨਜ਼ਦੀਕ ਜਿੱਥੇ ਹੈਗਾ ਤੁਸੀਂ ਵੀ ਉੱਥੇ ਆ ਚਲੇ ਜਾਓ ਅਗਲੀ ਵਾਰੀ ਨੂੰ।
ਠੀਕ ਹੈ, ਠੀਕ ਹੈ।
ਅਸੀਂ ਇੱਥੇ ਆ ਗਏ ਜੀ। ਹੁਣ ਤੀਜਾ ਗੇੜਾ ਮੇਰਾ ਇੱਥੇ ਹੈ ਜੀ।
ਤੇ ਤੀਜਾ ਗੇੜਾ ਹੈ।
ਹਾਂਜੀ।
ਸਰੀਰ ਆਪਣੇ ਆਪ 'ਚ ਕੀ ਦੱਸ ਰਿਹਾ ਵੀ ਕਿਵੇਂ ਅੱਗੇ ਨਾਲੋਂ ਮਹਿਸੂਸ ਕਰ ਰਹੇ ਹੋ?
ਸਰੀਰ ਫਿਲਹਾਲ ਜਿੱਦਾਂ ਸੁੱਤਿਆਂ ਮਾੜਾ ਮਾੜਾ ਸਾਹ ਚੜ੍ਹਦਾ ਹਜੇ, ਹੁਣ ਤੀਜਾ ਕਾੜਾ ਯਾਨੀ ਕਿ ਜਿੱਦਾਂ ਪੰਜ ਛੇ ਕਾੜੇ ਪੀ ਲਏ ਤਾਂ ਠੀਕ ਹੋ ਸਕਦੇ ਆ ਜੀ।
ਠੀਕ ਹੈ। ਮਤਲਬ ਇੱਕ ਪੋਜ਼ਿਟਿਵ ਜੀ ਤੁਹਾਨੂੰ ਆਪਣੇ ਆਪ 'ਚ ਲੱਗ ਰਹੀ, ਪੋਜ਼ਿਟਿਵ ਲੱਗ ਰਹੀ ਹੈ, ਮਹਿਸੂਸ ਹੋ ਰਿਹਾ।
ਮਹਿਸੂਸ ਮਹਿਸੂਸ ਹੁੰਦਾ। ਹਾਂਜੀ। ਤੇ ਸ਼ੂਗਰ ਵੀ ਡਾਊਨ ਆ ਰਹੀ ਹੈ।
ਤੇ ਕੋਈ ਕਾੜੇ ਵਗੈਰਾ ਪੈਸਾ ਲੈ ਰਿਹਾ?
ਕੋਈ ਪੈਸਾ ਨਹੀਂ ਲੈ ਰਿਹਾ, ਸਿਰਫ ਖਾਲੀ ਮਤਲਬ ਕਾੜਿਆਂ ਦਾ ਕੋਈ ਪੈਸਾ ਨਹੀਂ ਤੇ ਸਿਰਫ ਦਵਾਈਆਂ ਦੇ ਲੱਗਣੇ ਲੱਗਣੇ ਜੀ।
ਕੋਈ ਪੈਸਾ ਨਹੀਂ, ਕਿਆ ਕੋਈ ਪੈਸਾ ਨਹੀਂ, ਠੀਕ ਹੈ, ਬਿਲਕੁਲ ਠੀਕ ਹੈ। ਉਹ ਅਲੱਗ ਚੀਜ਼ ਹੁੰਦੀ ਹੈ ਜੀ।
ਹਾਂਜੀ, ਉਹ
ਯਾਨੀ ਜਿਹੜਾ ਅੰਮ੍ਰਿਤ ਕਾੜਾ ਦਿੰਦੇ ਨੇ, ਉਹ ਚਾਹੇ ਸ਼ੂਗਰ ਦਾ ਵਾ, ਚਾਹੇ ਤੁਹਾਡੇ ਹਾਰਟ ਦਾ ਵਾ, ਉਹ ਫ੍ਰੀ ਹੈ,
ਕੋਈ ਵੀ ਲਾ ਲਓ। ਹਾਂਜੀ ਹਾਂਜੀ। ਤੇ ਮੇਰੇ ਦੋ ਕਾੜੇ ਹਰ ਯਾਨੀ ਕਿ ਵੀਕ ਚ ਹੁੰਦੇ ਆ ਜੀ।
ਹਰ ਇੱਕ ਹੁੰਦੇ ਨੇ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕੀ ਉਮੀਦ ਲੱਗਦੀ ਹੈ ਵੀ ਜੋ ਇੱਥੇ ਚੱਲ ਰਿਹਾ ਠੀਕ ਚੱਲ ਰਿਹਾ ਸਭ?
ਠੀਕ ਚੱਲ ਰਿਹਾ, ਬਹੁਤ ਪਬਲਿਕ ਨੂੰ ਰਮਾਨ ਆ, ਸੁਣਦੇ ਆ ਜੀ ਤੇ ਬਿਲਕੁਲ ਠੀਕ ਹੈ ਜੀ ਜੋ ਵੀ ਆ।
ਦਿਲੋਂ ਬਲੇਸਿੰਗਸ ਹੈਗੀਆਂ ਨਾ ਵਾਸਤੇ ਹੈ।
ਹਾਂ, ਠੀਕ ਆ ਜੀ। ਹਾਂਜੀ ਹਾਂਜੀ।
ਚਲੋ ਠੀਕ ਹੈ, ਧੰਨਵਾਦ।
ਚਲੋ ਹਾਂਜੀ, thank you ਜੀ।
ਸੋ ਗੱਲਬਾਤ ਕਰਦੇ ਹਾਂ, ਸਿੰਘ ਸਾਹਿਬ ਸਾਡੇ ਕੋਲ ਮੌਜੂਦ ਨੇ, ਉਹਨਾਂ ਕੋਲੋਂ ਜਾਣਦੇ ਹਾਂ। ਸਿੰਘ ਸਾਹਿਬ, ਤੁਹਾਡਾ ਪੂਰਾ ਨਾਮ?
ਰਣਜੀਤ ਸਿੰਘ ਜੀ।
ਕਿੱਥੇ ਰਹਿਣ ਵਾਲੇ ਹੋ?
ਇਹ ਗੁਰਦਾਸਪੁਰ ਜੀ।
ਠੀਕ ਹੈ। ਇੱਥੇ ਜੇਕੇ ਵਾਲਿਆਂ ਦੇ ਕਿਵੇਂ ਆਉਣਾ ਹੁੰਦਾ ਹੈ?
ਇਹ ਸਾਨੂੰ ਵੀਡੀਓ 'ਚੋਂ ਪਤਾ ਲੱਗਾ ਸੀ ਜੀ ਵੀ ਇੱਥੇ ਕਾੜਾ ਪਿਆਉਂਦੇ ਆ।
ਠੀਕ ਹੈ। ਤੇ ਕਾੜਾ ਕਿਸ ਚੀਜ਼ ਦਾ ਪੀਣ ਆਉਂਦੇ ਹੋ, ਤਕਲੀਫ ਕੀ ਹੈ ਸਰੀਰ 'ਚ?
ਮੈਂ ਹਾਰਟ ਦਾ ਪੀਂਦਾ ਜੀ।
ਹਾਰਟ ਦੇ ਪੇਸ਼ੈਂਟ ਹੋ?
ਹਾਂਜੀ।
ਦੇਖਣ ਨੂੰ ਤਾਂ ਤਕੜੇ ਤੰਦਰੁਸਤ ਪਏ ਹੋ, ਤੇ ਹਾਰਟ ਦੀ ਕੀ ਸਮੱਸਿਆ ਆ ਗਈ ਸੀ?
ਦਰਦ ਹੁੰਦੀ ਸੀ ਜੀ ਮੇਰੇ।
ਠੀਕ ਹੈ।
ਹਾਂਜੀ।
ਮਤਲਬ ਜ਼ੋਰ ਲੱਗਦਾ ਸੀਗਾ, ਬਲੌਕ ਟਾਈਪ ਜਿਹਾ ਫੀਲ ਹੁੰਦਾ ਸੀ, ਮਹਿਸੂਸ ਹੁੰਦਾ ਸੀ?
ਹਾਂਜੀ, ਸਾਹ ਖਿੱਚ ਕੇ ਆਉਂਦਾ। ਹਾਂਜੀ ਹਾਂਜੀ।
ਠੀਕ ਹੈ। ਇੱਥੇ ਕਿੰਨਵੀਂ ਕੁ ਵਾਰ ਕਾੜਾ ਆ ਕੇ ਪੀਤਾ ਆ?
3 ਕੁ ਮਹੀਨੇ ਹੋ ਗਏ ਆ ਜੀ ਸਾਰੇ।
3 ਮਹੀਨੇ ਹੋ ਗਏ, ਯਾਨੀ 10 11 ਵਾਰ, ਚਲੋ 10 11 ਵਾਰ ਮੰਨ ਲੈਂਦੇ ਆਪਾਂ।
ਹਾਂਜੀ। ਗਿਣਤੀ ਗੁੰਤੀ ਹਾਂਜੀ, ਹਾਂਜੀ, 8, ਹਾਂਜੀ, 8-10 ਵਾਰੀ ਹੋ ਗਿਆ।
ਬਿਲਕੁਲ। ਹੁਣ ਦਿਲੋਂ ਸੱਚ ਦੱਸਣਾ ਵਾ, 100 ਚੋਂ ਕਿੰਨੇ ਕੁ ਪੈਸੇ ਆਪਣੇ ਆਪ ਨੂੰ ਹੁਣ ਅੱਗੇ ਨਾਲੋਂ ਚੰਗਾ ਮਹਿਸੂਸ ਕਰ ਰਹੇ ਹੋ?
ਮੈਂ ਜੀ ਖੇਤੀਬਾੜੀ ਕਰਦਾ, ਸਾਰਾ ਕੰਮ ਕਹੀ ਦਾ ਕਰਦਾ ਮੈਂ।
ਠੀਕ ਹੈ। ਯਾਨੀ
ਟਰੈਕਟਰ ਚਲਾਉਣਾ ਹੁਣ ਕੋਈ ਮੁਸ਼ਕਲ ਨਹੀਂ, ਕਦੀ ਆ ਕਿਤੇ ਮਾੜੀ ਜਿਹੀ ਕੋਈ ਹੋਵੇ, ਨਹੀਂ ਤੇ ਬਿਲਕੁਲ ਸਹੀ ਹੈ ਮੈਂ।
100 ਚੋਂ ਕਿੰਨੇ ਕੁ ਪੈਸੇ ਠੀਕ ਹੋਇਆ ਕੰਮ ਇੱਥੇ ਆ ਕੇ?
ਮੈਂ ਤਾਂ ਕਹਿੰਦਾ ਜੀ ਜਮਾਂ ਹੀ ਠੀਕ ਆ ਜੀ ਮੈਂ।
95 ਮੰਨ ਲਈਏ, 100 ਚੋਂ 95 ਪੈਸੇ ਠੀਕ ਮੰਨ ਲਈਏ, 100 ਹੀ ਮੰਨੀਏ ਹੈ।
ਨਹੀਂ ਨਹੀਂ, 100 ਹੀ ਮੰਨੋ ਤੁਸੀਂ, 100 ਹੀ ਮੰਨੋ ਜੀ।
ਕਿਆ ਬਾਤ, ਆਪ ਹੀ ਹੱਥੀਂ ਮਿਹਨਤ ਸਾਰੀ।
ਸਾਰੀ ਖੇਤੀਬਾੜੀ ਕਰਦਾ ਮੈਂ ਕਹੀ ਦੀ, ਸਾਰੀ ਸਾਰੀ।
ਕਿਆ ਬਾਤ ਹੈ, ਕਿਆ ਬਾਤ ਹੈ।
ਮੈਂ ਤੁਹਾਨੂੰ ਵੀਡੀਓ ਵੀ ਦਿਖਾ ਦਿੰਦਾ ਜੇ ਆਖੋ ਕਹੀ ਦੀ।
ਠੀਕ ਹੈ। ਹੁਣ ਜ਼ਿਆਦਾ ਸਾਹ ਵੀ ਨਹੀਂ ਚੜ੍ਹਦਾ,
ਨਾ ਕੋਈ ਸਾਹ ਨਹੀਂ, ਸਾਰੀ ਖੇਤੀ 'ਚ, ਹਾਂਜੀ, ਸਾਰੇ ਗੇੜਾ ਸ਼ੇੜਾ ਮਾਰ ਕੇ ਖੇਤੀ 'ਚ।
ਐ ਵਧੀਆ ਪ੍ਰੋਪਰ। ਠੀਕ ਹੈ।
ਹਾਂਜੀ
ਤੇ ਕਾੜੇ ਪੀਣ ਤੋਂ ਪਹਿਲਾਂ ਵਾਲੇ ਹਾਲਾਤ ਕੀ ਸੀਗੇ ਉਦੋਂ? ਉਦੋਂ ਕਿਵੇਂ ਤਕਲੀਫ ਆਉਂਦੀ ਸੀਗੀ?
ਹਾਂਜੀ। ਸਾਹ ਚੜ੍ਹਦਾ ਹੁੰਦਾ ਜੀ, ਦਰਦ ਹੋਣੀ, ਉਹਦੇ ਕਰਕੇ ਮੁਸ਼ਕਲ ਜਿਹੀ ਹੋਣੀ ਅਤੇ ਦਵਾਈ ਖਾਣੀ ਚਾਹੇ ਗਲੂਕੋਸ ਲਾਉਣਾ।
ਹੂੰ ਹੂੰ ਹੁਣ ਐਦਾਂ ਲੱਗਦਾ ਵੀ ਦੁਬਾਰਾ ਕਿ ਜ਼ਿੰਦਗੀ ਨੂੰ ਇੱਕ ਸਫੁਰਤੀ ਮਿਲ ਗਈ, ਜੋਸ਼ ਮਿਲ ਗਿਆ।
ਮੈਂ ਕਿਹਾ ਜੀ ਬਹੁਤ ਜ਼ਿਆਦਾ, ਮੇਰਾ ਜੀਅ ਕਰਦਾ ਕੋਠੇ ਛਾਲ ਮਾਰ ਕੇ ਚੜ੍ਹ ਜਾ, ਇੰਨੀ ਮਤਲਬ ਹਿੰਮਤ ਹੋ ਗਈ ਆ ਵੀ। ਹਾਂਜੀ ਬਿਲਕੁਲ।
ਠੀਕ ਹੈ, ਠੀਕ ਹੈ। ਉਹ ਦਾੜ੍ਹੀ ਚਿੱਟੀ ਬਚੀ ਹੈ, ਅੰਦਰੋਂ ਦਿਲ ਫਿਰ ਦੁਬਾਰਾ ਜਵਾਨ ਹੋ ਗਿਆ ਹੈ।
ਹਾਂ ਹਾਂਜੀ ਬਿਲਕੁਲ ਜੀ, ਕਿਉਂਕਿ ਸਹੀ ਗੱਲ ਸਹੀ ਕਹਿਣੀ ਚਾਹੀਦੀ ਹੈ ਜੀ, ਹੈ ਨਾ ਜੀ।
ਕਿਆ ਬਾਤ ਆ। ਜਿਹੜੇ ਠੀਕ ਹੈ।
ਆਪਾਂ ਇੱਕ ਕਾੜਾ ਦੇ ਦਿੱਤਾ, ਦੂਜਾ ਉਹਨਾਂ ਨੂੰ ਫਿਰ ਬਾਅਦ 'ਚ ਦੇਣਾ ਅਤੇ ਸਰੀਰ ਐਟੋਮੈਟਿਕ ਹੀ ਨਾ ਹਿੰਮਤ ਆ ਜੂ।
ਹੂੰ ਦੱਸਦਾ ਹੈ। ਇੱਕ ਕੁਦਰਤੀ ਗੱਲ ਹੈ, ਬੰਦੇ ਨੂੰ ਅੰਦਰੋਂ ਮਹਿਸੂਸ ਹੋ ਜਾਂਦਾ ਕਿ ਮੈਂ ਸਰੀਰ ਵਧੀਆ ਮਹਿਸੂਸ ਕਰ ਰਿਹਾ।
ਹਾਂਜੀ, ਜਾਨ ਆ ਜਾਨ। ਹਾਂਜੀ ਹਾਂਜੀ, ਬਿਲਕੁਲ ਜੀ।
ਜਿਹੜੇ ਹੁਣ ਤੁਹਾਨੂੰ ਕੋਈ ਵੀ ਦਰਸ਼ਕ ਵੀਰ ਦੇਖ ਰਹੇ ਆ ਤੇ ਸੇਮ ਤੁਹਾਡੀ ਵਾਲੀ ਸਮੱਸਿਆ ਤੋਂ ਪੀੜਤ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਜੀ ਸਾਰੇ ਆਉਣ ਜੀ, ਸਾਰੇ ਆ ਕੇ ਲੈਣ ਦਵਾਈ, ਡਾਕਟਰ ਸਾਹਿਬ ਨੂੰ ਮਿਲਣ ਅਤੇ ਆਣ ਕੇ ਬਹੁਤ ਜ਼ਿਆਦਾ ਸਮੱਸਿਆ ਦਾ ਹੱਲ ਹੁੰਦਾ ਜੀ।
ਤੇ ਹਰ ਵਾਰ ਫਿਰ ਇਹਦੇ ਕਾੜੇ ਦੇ ਕਿੰਨੇ ਪੈਸੇ ਦਿੰਦੇ ਹੋ?
ਕੋਈ ਪੈਸਾ ਨਹੀਂ ਲੈਂਦੇ ਸਾਡੇ ਕੋਲ ਜੀ।
ਇਹ ਪੱਕੀ ਗੱਲ ਹੈ?
ਹਾਂ ਬਿਲਕੁਲ ਜੀ, ਆਹ ਵੇਖ ਲਓ ਤੁਹਾਡੇ ਸਾਹਮਣੇ ਪੀ ਕੇ ਨਿਕਲਣਾ, ਆਹ ਵੇਖ ਲਓ, ਪੁੱਛਣਾ ਨਹੀਂ।
ਕਿਆ ਬਾਤ ਹੈ। ਕੋਈ 10 20 50 100 ਹੈ ਹੀ ਨਹੀਂ ਕੁਛ ਕਾੜੇ ਦਾ।
ਬਿਲਕੁਲ ਜ਼ੀਰੋ ਜੀ।
ਕਿਆ ਬਾਤ ਹੈ, ਇਹ ਵੀ ਸੇਵਾ ਹੀ ਹੈ।
ਹਾਂ, ਕੋਈ ਸੇਵਾ ਹੈ ਜੀ, ਬਹੁਤ ਤਗੜੀ ਗੱਲ ਹੈ ਇਹ ਤੇ, ਬਹੁਤ ਜ਼ਿਆਦਾ ਦੁਨੀਆ ਦਾ ਇਹਦਾ ਫਾਇਦਾ ਜੀ, ਬਹੁਤ ਜ਼ਿਆਦਾ।
ਪਿੰਡਾਂ ਦੇ ਸ਼ਹਿਰਾਂ ਦੇ ਬਹੁਤ ਲੋਕ ਆਉਂਦੇ, ਸਾਰੇ ਆਉਂਦੇ ਆ।
ਆਪਾਂ ਤਾਂ ਬਹੁਤ ਜ਼ਿਆਦਾ ਖੁਸ਼ ਹਾਂ ਜੀ।
ਗੱਲਬਾਤ ਕਰਦੇ ਹੋ ਮਰੀਜ਼ਾਂ ਨਾਲ। ਹਾਂਜੀ ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਰਣਧੀਰ ਸਿੰਘ ਜੀ, ਹੁਸ਼ਿਆਰਪੁਰ।
ਰਣਜੀਤ ਸਿੰਘ ਜੀ, ਕਿੱਥੇ ਰਹਿਣ ਵਾਲੇ ਹੋ? ਹੁਸ਼ਿਆਰਪੁਰ ਤੋਂ।
ਅੱਛਾ, ਇਹ ਮੈਂ ਇੱਥੇ ਪਤਾ ਲੱਗਿਆ ਜਿੱਦਾਂ ਵੀ ਮਤਲਬ ਨਾ ਹਾਰਟ ਦੀ ਬਲੋਕੇਜ ਦੀ ਆਉਂਦੀ ਸੀ, ਦੋ ਸਟੰਟ ਪਾਉਣ ਨੂੰ ਕਹਿੰਦੇ ਸੀ ਡਾਕਟਰ ਸਾਹਿਬ।
ਇੱਥੇ ਕਿਵੇਂ ਆਣਾ ਹੋਇਆ? ਤੁਹਾਡੇ ਦੋ ਸਟੰਟ ਪਾਉਣ ਨੂੰ ਕਹਿੰਦੇ ਸੀਗੇ? ਅੱਛਾ, ਠੀਕ ਹੈ,
ਹਾਂ, ਇੱਕ ਪਿਆ ਅਤੇ ਜੀ ਇੱਕ ਮੈਂ ਇੱਦਾਂ ਮੈਂ ਚਲ ਕਾੜਾ ਕੂੜਾ ਪੀ ਕੇ ਕਹਿੰਦੇ ਦੇਖ ਲਓ ਬੰਦਾ ਹੁਣ ਕੀ ਮਰਦਾ ਕੀ ਨਹੀਂ ਕਰਦਾ, ਦੇਖਦਾ ਹੀ ਆ ਬੰਦਾ।
ਬਿਲਕੁਲ ਸੱਚ ਹੈ ਜੀ। ਇਹ ਪਹਿਲੀ ਵਾਰ ਅੱਜ ਆਏ ਹੋ, ਦੂਜੀ ਵਾਰ ਆਏ ਹੋ?
ਮੈਂ ਦੂਸਰੀ ਵਾਰ ਆਇਆ,
ਦੂਸਰੀ ਵਾਰ ਆਏ ਹੋ। ਪਹਿਲੀ ਵਾਰ ਕਦੋਂ ਆਏ ਸੀਗੇ?
ਪਹਿਲੀ ਵਾਰੀ ਪਿਛਲੇ ਪਿਛਲੇ ਹਫ਼ਤੇ ਬੁੱਧਵਾਰ।
ਪਿਛਲੇ ਹਫਤੇ ਆਏ ਸੀ, ਪਿਛਲੇ ਬੁੱਧਵਾਰ ਨੂੰ।
ਹਾਂਜੀ,
ਕਿੰਨਾ ਕੁ ਥੋੜ੍ਹਾ ਜਿਹਾ ਫਰਕ ਕੀ ਮਹਿਸੂਸ ਕਰ ਰਹੇ ਹੋ ਆਪਣੇ ਆਪ 'ਚ?
ਕੁਛ ਤਾਂ ਮਤਲਬ ਹੁੰਦਾ ਹਜੇ ਫਿਲਹਾਲ ਮੈਂ ਤਾਂ ਦਵਾਈ
ਮਤਲਬ ਜੇ ਇੱਕ ਵਾਰ ਹੀ ਕਾੜਾ ਪੀਣ ਨਾਲ ਜੇ ਕੁਝ ਮਹਿਸੂਸ ਹੋ ਰਿਹਾ ਤਾਂ ਬਹੁਤ ਵੱਡੀ ਗੱਲ ਹੈ ਜੀ ਇਹ ਤਾਂ।
ਹੋ ਰਿਹਾ ਹੋ ਰਿਹਾ ਹੋ ਰਿਹਾ।
ਇਹ ਦੂਜੀ ਵਾਰ ਹੁਣ ਪੀਣ ਜਾ ਰਹੇ ਹੋ ਕਾੜਾ ਹੁਣ, ਉਮੀਦ ਹੈ ਵੀ ਕੁਝ ਹੋਰ ਅਸਰ ਕਰੂਗਾ ਜੀ।
ਹਾਂਜੀ ਹਾਂਜੀ, ਦੂਜੀ ਵਾਰ ਅਸਰ ਕਰੂਗਾ, ਆਵਾਂਗੇ ਫਿਰ ਵੀ ਆਵਾਂਗੇ।
ਅੱਛਾ,
ਨਹੀਂ ਕਰਦਾ ਪੈਂਦਾ ਫਰਕ, ਇੱਦਾਂ ਨਹੀਂ ਗੱਲ, ਫਰਕ ਪੈਂਦਾ।
ਠੀਕ ਹੈ। ਤੇ ਕੋਈ ਪੈਸੇ ਪੂਸੇ ਵੀ ਲੈ ਰਹੇ ਕਾੜੇ ਦੇ?
ਨਹੀਂ ਜੀ ਨਹੀਂ, ਕੋਈ ਪੈਸਾ ਨਹੀਂ, ਸੇਵਾ ਸੇਵਾ ਦਵਾਈ ਦਾ ਹੈ।
ਕਾੜੇ ਕੋਈ ਪੈਸਾ ਨਹੀਂ ਹੈ, ਇਹ ਸੇਵਾ ਹੀ ਹੈ। ਚਲੋ ਠੀਕ ਹੈ ਬਾਈ ਜੀ, ਧੰਨਵਾਦ। ਠੀਕ ਹੈ ਜੀ। ਸੋ ਕਰਦੇ ਹਾਂ ਗੱਲਬਾਤ ਤੇ ਹੋਰ ਜਾਣਦੇ ਹਾਂ ਜਿਹੜੇ ਵੀ ਇੱਥੇ ਪੀੜਤ ਆਉਂਦੇ ਨੇ, ਥੋੜ੍ਹਾ ਜਿਹਾ ਦੁਖੀ ਹੋ ਕੇ ਆਉਂਦੇ ਨੇ ਤੇ ਇੱਕ ਖੁਸ਼ੀ ਦੇ ਨਾਲ ਇੱਕ ਮੁੱਖ ਤੇ ਸਮਾਈਲ ਲੈ ਕੇ ਇੱਥੋਂ ਜਾਂਦੇ ਨੇ। ਬਾਈ ਜੀ ਮੌਜੂਦ ਨੇ। ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਵਾਸੂਦੇਵ।
ਠੀਕ ਹੈ ਜੀ। ਕਿੰਨੀ ਕੁ ਵਾਰ ਇੱਥੇ ਗੇੜੇ ਮਾਰਨੇ ਪੈ ਗਏ ਆ?
ਆਪਾਂ ਮੋਸਟਲੀ 6-7 ਵਾਰੀ ਹੋ ਗਏ ਆਉਂਦਿਆਂ ਨੂੰ।
ਠੀਕ ਹੈ ਜੀ। ਸ਼ਿਕਾਇਤ ਕੀ ਹੈ ਆਪਾਂ ਨੂੰ?
ਸ਼ੂਗਰ ਦੀ ਪ੍ਰੋਬਲਮ ਸੀ ਜੀ।
ਸ਼ੂਗਰ ਦੀ ਕਿੰਨੀ ਕੁ ਰਹਿੰਦੀ ਸੀ ਜੀ?
ਸ਼ੂਗਰ ਖਾਣਾ ਦੇਖੋ 200 ਤੋਂ ਉੱਤੇ ਰਹਿੰਦੀ ਸੀ
ਠੀਕ ਹੈ।
ਤੇ ਜਿੱਦਣ ਦੇ ਪੀਣ ਡਏ ਆ ਉਦਣ ਦੀ ਕੰਟਰੋਲ 'ਚ।
ਉਦੋਂ ਦੇ ਕੰਟਰੋਲ ਆ। ਕੀ ਲੱਗਦਾ ਵੀ 5-6 ਵਾਰ ਤਾਂ ਆ ਚੁੱਕੇ ਹੋ ਵੀ ਸ਼ੂਗਰ ਕੰਟਰੋਲ ਹੋ ਗਈ ਹੈ, ਹੁਣ ਕੀ ਲੱਗਦਾ ਵੀ ਜੜੋਂ ਮੁੱਕ ਜੂ?
ਜੜੋਂ ਤੋਂ ਮਹਾਰਾਜ ਅਸੀਂ ਲੋਕਲ ਹੈ, ਅਸੀਂ ਤੇ ਜਦ ਤੱਕ ਹੈਗੇ ਪੀ ਲਿਆ ਕਰਾਂਗੇ ਕਾੜਾ। ਇਹ ਕਿਹੜਾ ਵਿਚਾਰੇ ਕੋਈ ਆਪਣੇ ਕੋਲ ਪੈਸੇ ਲੈਂਦੇ ਆ ਜਾਂ ਉੱਦਾਂ ਹੈ।
ਆਏ ਹਾਏ, ਆਹ ਵੱਡੀ ਗੱਲ ਹੈ ਨਾ, ਇਹ ਵੀ ਸੇਵਾ ਹੀ ਹੈ ਇਹਨਾਂ ਦੀ, ਹੈ ਨਾ।
ਇਹ ਸੇਵਾ ਸੇਵਾ।
ਇਹ ਗੱਲ ਪੱਕੀ ਹੈ, ਪੈਸਾ ਇੱਕ ਨਹੀਂ ਲੈਂਦੇ ਹੈਗੇ। ਇੱਕ ਹੋਰ ਸਿੰਘ ਸਾਹਿਬ ਮੌਜੂਦ ਨੇ। ਸਿੰਘ ਸਾਹਿਬ, ਕੀ ਹਾਲ ਚਾਲ ਜੀ?
ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਕੀ ਨਾਮ ਤੁਹਾਡਾ?
ਮਨਜੀਤ ਸਿੰਘ ਜੀ।
ਮਨਜੀਤ ਸਿੰਘ ਜੀ, ਕਿਹੜੀ ਚੀਜ਼ ਖਿੱਚ ਕੇ ਲੈ ਕੇ ਆਈ ਹੈ ਇੱਥੇ, ਕੀ ਤਕਲੀਫ ਸੀ?
ਇਹ ਮੈਨੂੰ ਸ਼ੂਗਰ ਤੇ ਬੀਪੀ ਦੋਨੇ ਹੀ ਸੀਗੀਆਂ ਜੀ, ਤੇ ਮੈਂ 6ਵੀਂ 7ਵੀਂ ਵਾਰੀ ਆ ਗਿਆ ਤੇ ਅੱਧ ਤੱਕ ਤਾਂ ਕੰਟਰੋਲ ਹੋ ਗਈ ਜੀ।
ਹੂੰ ਹੂੰ ਬਹੁਤ ਵੱਡੀ ਗੱਲ ਕਹਿ ਰਹੇ ਹੋ ਜੋ ਅੱਜ ਤੱਕ ਹੋ ਗਈ ਹੈ ਤਾਂ।
ਹਾਂਜੀ ਹਾਂਜੀ, ਅੱਧ ਤੱਕ ਹੋ ਗਈ ਜੀ।
ਠੀਕ ਹੈ,
ਤੇ ਹੁਣ ਦੇਖੋ ਅੱਗੇ ਅੱਗੇ ਹੋਰ 5-7 ਵਾਰੀ 10 ਵਾਰ ਲੋਕਲ ਹੈਗੇ ਅਸੀਂ ਇੱਥੇ ਦੇ, ਤੇ ਜਿੰਨਾ ਚਿਰ ਡਾਕਟਰ ਸਾਹਿਬ ਬੈਠੇ ਨੇ ਪਿਲਾਉਂਦੇ ਨੇ, ਉਹਨਾਂ ਚਿਰ ਪੀਵਾਂਗੇ ਜੀ।
ਠੀਕ ਹੈ ਜੀ। ਮਤਲਬ ਬੁੱਧਵਾਰ ਬੁੱਧਵਾਰ ਗੇੜਾ ਮਾਰ ਸਕਦੇ ਹੋ।
ਮਾਰ ਸਾਨੂੰ, ਹਾਂਜੀ ਹਾਂਜੀ, ਮਾਰ ਸਕਦੇ।
ਠੀਕ ਹੈ, ਠੀਕ ਹੈ। ਡਾਕਟਰ ਜੀ, ਆਪਾਂ ਪਹਿਲੇ ਆਰਡਰ ਸਟਾਰਟ ਕਰਦੇ ਹਾਂ ਜੀ, ਇਹ ਕੀ ਚੀਜ਼ ਹੈ?
ਇਹ ਸਰ, ਇਹ ਜਿਨ੍ਹਾਂ ਦੇ ਸਰੀਰ ਦੇ ਵਿੱਚ ਗੰਢਾਂ ਹੋ ਜਾਂਦੀਆਂ, ਠੀਕ ਹੈ ਜੀ, ਇਹ ਗੰਢਾਂ ਦਾ ਕਾੜਾ ਗਾ ਜੀ।
ਠੀਕ ਹੈ ਜੀ। ਗੰਢਾਂ ਦਾ ਜਾਂ ਆਪਾਂ ਕਹਿ ਲਈਏ ਵੀ ਹਾਰਟ ਜਾਂ ਬਲੋਕੇਜ ਦਾ ਸਾਰਾ ਕੁਝ ਹੈ ਜੀ।
ਹਾਂ, ਨਹੀਂ ਨਹੀਂ, ਇਹ ਸਾਰੇ ਸਾਡੇ ਕਾੜੇ ਅਲੱਗ-ਅਲੱਗ ਤਿਆਰ ਹੁੰਦੇ ਆ ਜੀ।
ਠੀਕ ਹੈ ਜੀ, ਠੀਕ ਹੈ,
ਇੱਕ ਕਾੜਾ ਨਹੀਂ ਜੀ, ਜਿਵੇਂ ਸਰੀਰ ਦੇ ਵਿੱਚ ਗੰਢਾਂ ਹੋ ਜਾਂਦੀਆਂ, ਰਸੌਲੀਆਂ ਹੁੰਦੀਆਂ, ਉਹਨਾਂ ਦਾ ਅਲੱਗ ਕਾੜਾ ਬਣਦਾ ਜੀ।
ਠੀਕ ਹੈ। ਠੀਕ ਹੈ ਜੀ।
ਔਰ ਹਾਰਟ ਦਾ ਅਲੱਗ ਬਣਦਾ ਜੀ, ਸ਼ੂਗਰ ਦਾ ਅਲੱਗ ਬਣਦਾ ਜੀ।
ਠੀਕ ਹੈ ਜੀ।
ਜਿਹੜੇ ਸਰੀਰ 'ਚ ਦਰਦ ਹੁੰਦੇ ਉਹਨਾਂ ਦਾ ਅਲੱਗ-ਅਲੱਗ ਬਣਦਾ ਸਾਰਾ ਕਾੜਾ।
ਠੀਕ ਹੈ, ਕਿ ਆਪਾਂ ਦੇਖ ਸਕਦੇ ਹੋ, ਦਿਖਾ ਸਕਦੇ ਹੋ ਮਾੜਾ ਜਿਹਾ ਕਿਵੇਂ ਕੀ ਚੀਜ਼ ਹੁੰਦੀ ਹੈ ਜੀ, ਕਿਵੇਂ ਸਿਸਟਮ ਹੁੰਦਾ ਹੈ?
ਦੇਖੋ ਇਹ ਸਾਰੇ ਜੜੀਆਂ ਬੂਟੀਆਂ ਹੀ ਹੁੰਦੀਆਂ ਸਾਰੇ ਵਿੱਚ।
ਠੀਕ ਹੈ, ਯਾਨੀ ਆਪਾਂ ਇਹਨੂੰ ਸਿਰਫ ਦੇਖ ਕੇ ਨਹੀਂ ਫਰਕ ਮਹਿਸੂਸ ਕਰ ਸਕਦੇ, ਪੀ ਕੇ ਪਤਾ ਲੱਗੂਗਾ ਕਿ।
ਹਾਂਜੀ, ਇਹ ਕਿਉਂਕਿ ਇਹ ਸਾਰਾ ਜਿਹੜਾ ਕਾੜਾ ਜੀ ਸਾਡਾ, ਇਹ ਫਾਰਮੂਲੇਸ਼ਨ ਦੇ ਆਧਾਰ ਤੇ ਹੀ ਤਿਆਰ ਕੀਤਾ ਜਾਂਦਾ ਜੀ।
ਠੀਕ ਹੈ, ਯਾਨੀ ਇੰਗਰੀਡੀਐਂਟਸ 'ਚ ਕਿਹੜੀ ਚੀਜ਼ ਕਿੰਨੀ ਮਾਤਰਾ 'ਚ ਕਿੰਨੀ ਕੁ ਪਾਉਣੀ ਹੈ, ਕਿੰਨੇ ਕੁ ਪਾਣੀ ਯੂਜ਼ ਕਰਨਾ ਹੈ, ਇੱਕ ਪ੍ਰੋਪਰ ਇੱਕ ਵੇ ਹੈ ਇਹਦਾ, ਪ੍ਰੋਪਰ ਸਿਸਟਮ ਹੈ।
ਪ੍ਰੋਪਰ ਵੇ ਹੈ।
ਠੀਕ ਹੈ, ਤੇ ਇਹਦੇ ਕਿਵੇਂ ਇੱਕ ਇਹਦੀ ਆਪਾਂ ਐਨਾਲਾਈਜ਼ ਕਿਵੇਂ ਕਰਦੇ ਹਾਂ, ਸਟੱਡੀ ਕਿਵੇਂ ਕਰਦੇ ਹਾਂ ਕਿ ਕਿਹੜੇ ਰੋਗ ਵਾਸਤੇ ਹਾਰਟ ਬਲੋਕੇਜ ਲਈ ਕਿਹੜਾ ਹੈ, ਸ਼ੂਗਰ ਲਈ ਕਿਹੜਾ ਹੈ, ਇਹ ਆਪਾਂ ਡਿਫਰੈਂਸ਼ੀਏਟ ਫਰਕ ਕਿਵੇਂ ਰੱਖਿਆ ਹੋਇਆ ਸਾਰਾ ਬਣਾ ਕੇ?
ਦੇਖੋ ਸਰ, ਜਿਹੜਾ ਸਾਡਾ ਹਾਰਟ ਦਾ ਕਾੜਾ ਜੀ, ਠੀਕ ਆ, ਉਹ ਇੱਕ ਅਲੱਗ ਤਰੀਕੇ ਨਾਲ ਬਣਦਾ ਜੀ। ਜਿਹੜਾ ਸ਼ੂਗਰ ਦਾ ਕਾੜਾ ਇੱਕ ਅਲੱਗ ਤਰੀਕੇ ਨਾਲ ਬਣਦਾ ਜੀ। ਜਿਹੜਾ ਇਹ ਗੰਢਾਂ ਦਾ ਕਾੜਾ ਇਹ ਅਲੱਗ ਤਰੀਕੇ ਨਾਲ ਬਣਦਾ। ਜਿਹੜਾ ਸਰੀਰ 'ਚ ਦਰਦ ਹੁੰਦਾ ਉਹ ਅਲੱਗ ਤਰੀਕੇ ਨਾਲ ਬਣਦਾ।
ਠੀਕ ਹੈ ਡਾਕਟਰ ਜੀ, ਇੱਕ ਹੋਰ ਸਵਾਲ ਸੀਗਾ, ਦਰਸ਼ਕਾਂ ਮਨ 'ਚ ਹੋਊਗਾ, ਅੱਜ ਕੱਲ੍ਹ ਕਈਆਂ ਨੂੰ ਹਾਰਟ ਦੀ ਵੀ ਇਸ਼ੂ ਹੈ, ਪਲੱਸ ਸ਼ੂਗਰ ਵੀ ਹੈਗੀ ਹੈ, ਸ਼ੂਗਰ ਤਾਂ ਘਰ ਘਰ 'ਚ ਹੋਈ ਪਈ ਹੈ, ਕੀ ਫਿਰ ਉਹ ਸ਼ੂਗਰ ਵਾਲਾ ਤੇ ਹਾਰਟ ਵਾਲਾ ਦੋਨੋਂ ਕਾੜੇ ਇੱਕੋ ਦਿਨ 'ਚ ਸੇਵਨ ਕਰ ਸਕਦੇ ਨੇ?
ਜੀ ਹਾਂ, ਕਿਉਂਕਿ ਸਾਡਾ ਜਿਹੜਾ ਕਾੜਾ ਗਾ ਜੀ, ਉਹ ਇਹ ਗਲਾਸ ਆਉਂਦਾ ਜੀ ਸਾਡਾ 60 ml ਦਾ।
ਠੀਕ ਹੈ।
60 ml ਦਾ ਜੀ।
ਠੀਕ ਹੈ ਜੀ।
ਉਹਦੇ ਵਿੱਚੋਂ ਅਸੀਂ ਇਹਦੀ ਡੋਜ਼ ਹਾਫ ਹਾਫ ਕਰ ਦਿੰਦੇ ਹਾਂ ਜੀ।
ਠੀਕ ਹੈ।
ਠੀਕ ਹੈ ਜੀ।
30 ml heart ਵਾਲਾ ਹੋਗਾ, 30 ਸ਼ੂਗਰ ਵਾਲਾ ਹੋਗਾ।
ਹਾਂਜੀ, ਇਹ ਦੋਨੇ ਕਾੜੇ ਅੱਧੇ ਪੌਣੇ ਘੰਟੇ ਦੀ ਵਿੱਥੀ ਤੇ ਅਸੀਂ ਪੇਸ਼ੈਂਟ ਨੂੰ ਦਿੰਦੇ ਹਾਂ ਜੀ।
ਇਸ ਤਰੀਕੇ ਦੇ ਨਾਲ।